ਪਟਿਆਤਨ ਲੈਣੀ ਹੈ ਹੋਰ ਅੱਜ ਲੈਣੀ ਡੇ ਕਾਲਾ ਵੀ ਇੱਕ ਬੱਚਾ ਹੋਵੇ ਨਾ ਤੂੰ ਉਸੇ ਦਾ ਦੱਸ ਹੋਰ ਅੱਜ ਅਹੀਂ ਕਰਨੀ ਹੋਰ ਕਿੰਨੇ ਦਾ ਕੇ ਵੀ ਬੇਵਾ ਹਾਂ ਛਾਂਟ ਕੇ ਹਾਂ ਪੰਜ ਹਜ਼ਾਰ ਨਹੀਂ ਹੋਰਿਆ ਪਾਪਾ ਉਹਰਾ ਕਰੀ ਬੱਚਾ ਭਾਈ ਬੱਚਾ ਵੀ ਜਾ ਯਾਰ ਮੈਂ ਗੱਲ ਕੀਤੀ ਗਰਮੀ ਹੈ ਮੈਂ ਤਾਂ ਭਗਾਵਾ ਜੀ ਨੇ ਤੂੰ ਵੀ ਚੱਲਦਾ ਮੈਂ ਵੀ ਚੱਲਦਾ 50 ਨਾਲ ਕਰੋੜਾ ਪੂਰਾ 4 ਦਾ ਦੰਨੇ 5 ਦਾ ਲੱਗਾ ਬਸ ਹਾਂ ਹਾਂ ਕਾਲਾ ਯਾਰ ਹਾਂ 4000 ਹਾਂ 4000 ਹਾਂ ਨਾ ਤੂੰ ਕੀ ਕਹਦਾ 5000 ਜਾਇ ਕਰਕੇ ਮਗਾ ਰੱਜੇ ਯਾਰ ਤੈਨੂੰ ਬੋਲਣਾ ਖੋਖ ਲੋ ਬੱਚੋ ਯਾਰ ਜਿੰਨੇ ਦਾ ਹੈਗਾ ਬੱਚਾ ਕਿੱਡਾ ਚਾਹੀਦਾ ਮੇਰਾ ਇਹਨਾਂ ਨੂੰ ਪਤਾ ਕਿ ਬੱਚਾ ਕਿੱਥੇ ਹੈ ਸੁਭਾਣ ਮੈਂ ਦਿੱਤਾ ਨਹੀਂ ਸੌਦਾ ਤੈਨੂੰ ਆਹ ਤਾਂ ਮੁਰਕ ਮੁਰਕੇ ਆਪਰੇ ਭਗੇ ਪਏ ਆ ਚੱਲ 4200 ਦਾ ਹੋ ਗਿਆ ਬਸ ਫੈਸੇ ਦੇ 4200 ਦੇ ਵਾਪਸ ਦੇ ਨਾ 4200 ਕਹਤਾ ਚੱਲ 200 ਕੱਟ ਲੈ ਪੰਜ ਤਾਂ ਬਸ ਉਹ ਇੱਕ ਸਾਇਰ ਜੀ ਨਾ ਰਾਮਾ ਦਾ ਪਾਈ ਬਾਈ ਨਾ ਠੀਕ ਹੈ 200 ਕੱਟ ਦੇ ਦੇ ਪੰਜ ਜਾ ਜਾਇ ਕਰਕੇ ਮਰਦਾ ਆਪ ਮਰਨਾ ਤਾਂ ਕਾਹ ਨੂੰ ਪਤਾ 100 ਹੋਰ ਲੈ ਲਈ ਬਸ ਨਹੀਂ ਜਿੰਨੇ ਦਾ ਮੈਂ ਦੱਸ ਤਾ ਉਹ ਇੱਕ ਕਪੀਤਾ ਤੂੰ ਬਾਈ ਤੇਰੇ ਮਾਰਦਾ 100 ਤੈਨੂੰ ਵੀ ਤੂੰ ਮਾਰਾ ਚ ਭੁਗਾਈ ਕਰ ਮੈਂ ਕਰਮੀ ਹੂੰ ਕਿਹਾ ਬਾਈ ਯਾਰ ਤੇ ਸਹੀ ਗੱਲ ਆ ਬਾਈ ਮੈਂ ਤਾਂ ਜਿਹੜਾ ਰੇਟ ਹੈ ਬੱਚੇ ਜੋ ਤਾ ਤੁਸੀਂ ਲੈਣੇ ਤੈਨੂੰ ਪਤਾ ਹੀ ਹੈ ਵਧ ਨਹੀਂ ਲੈਂਦਾ ਕਿਸੇ ਤੋਂ ਬਸ ਪਰ ਸਹੀ ਹੈ ਜਿੰਨੇ ਦਾ ਪੱਕੇ ਲਾ ਕੇ ਮੈਂ ਉਹ ਹੀ ਨਾ ਕਹ ਮੈ ਮੈਨੂੰ ਲੈ ਦੂਦੇ ਪੰਜ ਦਾ ਲੈ ਜਾ ਬਸ

ਨਹੀਂ ਆ ਰਿਹਾ ਲਾ ਕਿਉਂ ਕੱਟ ਲਿਆ ਨਹੀਂ ਕਿੱਥੇ ਮਿਲਦੇ ਬੱਚੇ ਆਪ ਮੈਂ ਫਰੀਂ ਤੇ ਮੈਂ ਫੜੂੰਗਾ ਕਿਵੇਂ ਧਰਮੇ ਕੀ ਫਦਾ ਮੈਂ ਆਪ ਮੈਂ ਪੂਰੇ ਵੀ ਨਹੀਂ ਕਰਦਾ 48 ਸਾਲ ਲਿਆ ਮੈਂ ਪੂਰੇ ਵੀ ਨਹੀਂ ਕਰਦਾ ਨੂੰ 48 ਹੀ ਕਹਤਾ 100 ਕੱਟ ਛਾਦੇ ਚਾਰਦਾ ਹੋ ਗਿਆ ਬਸ ਪਹਿਲੀ ਨਹੀਂ ਕਰਦੇ ਪੜਾ ਬੱਚਾ 48 60 ਮੋੜ ਬਾਬੇ ਨੂੰ ਓਏ ਰਾਜੂ ਓਏ ਛੱਡ ਓਏ ਆ ਪੂਰ ਕਰਨਾ ਪੁੱਛ ਲੈ ਬਾਬੇ ਦੇ ਸਾਹਮਣੇ ਨਹੀਂ ਨਹੀਂ ਲੈਣਾ ਬੱਚਾ ਬਹੁਤ ਵਧੀਆ ਸੀ ਮੋੜ ਇਹਦਾ 2000 ਦੇ ਦੰਨਿਆ ਓ ਉਹ ਦੇ ਦਿੱਤੀ 16 ਦੀ ਉਹ ਤੇਰੀ ਗਵਾੜੀ ਦਿੱਤੀ ਇੰਤਹਾ ਦੀ ਆ ਜੂ ਇਹਨਾਂ ਨੂੰ ਆ ਜਾ ਮੈਂ ਦੇ ਹਾਂ ਬੱਸ ਹਾਂ ਅਬ ਚੱਲ ਲਖਿਆ ਚੱਲ ਵਾਹ ਕਰ ਜਾ ਜੀ ਛੱਡ ਕੇ ਆ ਲਖਿਆ ਆਇਆ ਪਹਿਲਾਂ ਆ ਜਾ ਆ ਜਾ